ਬਠਿੰਡਾ ਸੀਟ ਤੇ ਲੜਾਈ ਆਮ ਆਦਮੀ ਅਤੇ ਸੱਤਾਧਾਰੀ ਪਰਿਵਾਰਾਂ ਦੀ: ਪ੍ਰੋਫੈਸਰ Baljinder Kaur. ਬਠਿੰਡਾ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਪ੍ਰੋਫੈਸਰ Baljinder Kaur ਦਾ ਕਹਿਣਾ ਹੈ ਕਿ ਬਠਿੰਡਾ ਲੋਕ ਸਭਾ ਸੀਟ ਤੇ ਲੜਾਈ ਆਮ ਆਦਮੀ ਅਤੇ ਸੱਤਾਧਾਰੀ ਪਰਿਵਾਰਾਂ ਦੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਕਾਲੀ ਦਲ ਅਤੇ ਕਾਂਗਰਸ ਨੇ ਅਜੇ ਤੱਕ ਬਠਿੰਡਾ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਹੈ।
ਸਾਰੇ ਸਾਡੇ ਕੈਂਡੀਡੇਟ, ਸਾਡੇ ਸਾਰੇ ਹਲਕਾ ਇੰਚਾਰਜ ਤੇ ਸਾਡੇ ਪੰਜਾਬ ਦੇ ਜਿਹੜੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਮਾਨ ਸਾਹਿਬ ਲੀਡਰ ਆਫ ਆਪੋਜੀਸ਼ਨ, ਸਾਰੇ ਐਮਐਲਏ ਸਾਹਿਬਾਨ, ਸਾਰਿਆਂ ਦੀ ਮੀਟਿੰਗ ਬੁਲਾਈ ਗਈ ਸੀ। ਬੇਸਿਕਲੀ ਇਲੈਕਸ਼ਨ ਨੂੰ ਲੈ ਕੇ ਕੀ ਪ੍ਰਿਪਰੇਸ਼ਨ ਆ, ਕਿਵੇਂ ਤਿਆਰੀ ਕਰਨੀ ਆ, ਕੰਪੇਨ ਕਿਵੇਂ ਬਿਗਿਨ ਕਰਨੀ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਜਿਹੜੀ ਇੱਕ ਮੀਟਿੰਗ ਰੱਖੀ ਗਈ ਸੀ ਕਿ ਕੀ ਪਲਾਨ ਰਹਿਣਗੇ ਇਲੈਕਸ਼ਨ ਨੂੰ ਕੰਟੈਸਟ ਕਰਨ ਦੇ। ਨਹੀਂ, ਮਨ ਮੁਟਾਵ ਨਹੀਂ। ਦੇਖੋ, ਮੈਂ ਇੱਕ ਗੱਲ ਸਮਝਦੀ ਹਾਂ ਕਿ ਹੱਕ ਸਾਰਿਆਂ ਦਾ ਹੁੰਦਾ ਆ ਜਿਨ੍ਹਾਂ ਨੇ ਕੰਮ ਕੀਤਾ ਹੁੰਦਾ, ਤੇ ਬਟ ਪਾਰਟੀ ਦੇ ਫੈਸਲੇ ਵੱਡੇ ਹੁੰਦੇ ਆ। ਹੁਣ ਤਾਂ ਐਸੀਆਂ ਕੁਝ ਗੱਲਾਂ ਨੇ ਸੀਗੀਆਂ, ਬਟ ਉਹਦੇ 'ਚ ਇਹ ਨਹੀਂ ਹੈਗਾ ਕਿ ਜਿਹੜੇ ਕਰ ਰਹੇ ਸੀ, ਆਪਣੇ ਆਪ ਨੂੰ ਦਾਅਵੇਦਾਰੀ ਪੇਸ਼ ਕਰ ਰਹੇ ਸੀ, ਜਾਂ ਉਹ ਕੋਈ ਅਣਜਾਣ ਨੇ ਜਾਂ ਬੇਸਮਝ ਨੇ, ਹਨਾ। ਉਹ ਸਾਰੇ ਬੜੀ ਸਮਝ ਰੱਖਦੇ ਆ ਤੇ ਬਾਕੀ ਉਹ ਅੱਜ ਪਾਰਟੀ ਦੇ ਨਾਲ ਖੜੇ ਆ। ਦੇਖੋ, ਬਠਿੰਡਾ ਸੀਟ ਤੇ ਇਸ ਵਾਰੀ ਜਿਹੜੀ ਲੜਾਈ ਆ ਉਹ ਕਾਮਨ ਪੀਪਲ ਵਰਸਸ ਮਤਲਬ ਉਹਨਾਂ ਸਰਕਾਰਾਂ ਦੇ ਖਿਲਾਫ ਆ ਤੇ ਆਮ ਲੋਕਾਂ ਦੀ ਲੜਾਈ ਉਹਨਾਂ ਪਰਿਵਾਰਾਂ ਦੇ ਖਿਲਾਫ ਆ ਜਿਨ੍ਹਾਂ ਨੇ ਲਗਾਤਾਰ ਭਾਵੇਂ ਉਥੋਂ 10 ਸਾਲ ਬੀਬਾ ਹਰਸਿਮਰਤ ਕੌਰ ਐਮਪੀ ਰਹਿ ਗਏ, ਭਾਵੇਂ ਸਰਕਾਰ ਵਾਲੇ ਜਿਹੜੇ ਕਿ ਹਾਲੇ ਇੱਕ ਜੱਦੋਜਹਿਦ 'ਚ ਫਸੇ ਹੋਏ ਆ, ਜਿਹੜੇ ਫੈਸਲਾ ਨਹੀਂ ਕਰ ਪਾ ਰਹੇ ਕਿ ਅਸੀਂ ਇੱਥੇ ਕੈਂਡੀਡੇਟ ਕਿਹਨੂੰ ਦੇਣਾ ਆ। ਮਤਲਬ ਆਪਣੇ ਆਪ ਦੇ ਵਿੱਚ ਇੱਕ ਬੜਾ ਹੀ ਮਤਲਬ ਸਵਾਲ ਖੜਾ ਹੁੰਦਾ ਹੈ ਕਿ ਜਿਹੜੀਆਂ ਸਰਕਾਰਾਂ ਹੋਣ ਪੰਜਾਬ ਦੇ ਵਿੱਚ ਤੇ ਜਿਹੜੀਆਂ ਲਗਾਤਾਰ 10-10 ਸਾਲ ਐਮਪੀ ਰਹਿ ਗਏ ਹੁਣ, ਉਹ ਹਜੇ ਸੋਚ ਰਹੇ ਹੋਣ ਵੀ ਅਸੀਂ ਇੱਥੇ ਕੈਂਡੀਡੇਟ ਕਿਹਨੂੰ ਦੇਣਾ। It means ਆਮ ਲੋਕਾਂ ਤੋਂ ਉਹਨਾਂ ਨੂੰ ਡਰ ਹੈ ਹਜੇ ਵੀ। ਦੇਖੋ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਲੇ ਜਿਵੇਂ ਜਿਵੇਂ ਬਾਕੀ ਹਲੇ ਪਾਰਟੀਆਂ ਦੇ ਕੈਂਡੀਡੇਟਸ ਨਹੀਂ ਆਏ ਹੈਗੇ, ਜਿੱਥੇ ਜਿੱਥੇ ਉਹਨਾਂ ਦੇ ਕੈਂਡੀਡੇਟਸ ਆਉਣਗੇ, ਕੰਪੇਨ ਕਿੱਧਰ ਨੂੰ ਜਾਂਦੀ ਹੈ। ਬਟ ਇੱਕ ਗੱਲ ਮੈਂ ਕਲੀਅਰ ਕਹਿ ਸਕਦੀ ਹਾਂ ਕਿ ਵੋਟ ਜਿਹੜੀ ਆ ਉਹ ਪਬਲਿਕ ਨੇ ਪਾਉਣੀ ਹੁੰਦੀ ਹੈ, ਲੋਕਾਂ ਨੇ ਪਾਉਣੀ ਹੁੰਦੀ ਹੈ। ਜੇ ਅਸੀਂ ਕਹੀਏ ਕਿ ਕੋਈ ਇੱਥੇ ਲੀਡਰ ਵੱਡਾ ਹੈ ਜਾਂ ਕੋਈ ਹੋਰ ਵੱਡਾ ਹੈ, ਤਾਂ ਕੋਈ ਵੱਡਾ ਨਹੀਂ ਹੁੰਦਾ ਹੈ।